ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਣੇ ਬੰਦੇ ਪਾਉਂਦੇ ਸੀਗੇ ਪਹੀ ਤੇ ਮਿੱਟੀ, ਤੇ ਮਿੱਟੀ ਪਾਉਂਦੇ ਪਾਉਂਦੇ ਨੇ ਟਰੈਕਟਰ ਖਬੋ ਲਿਆ। ਹੁਣ ਆਪਾਂ ਕਹੀ ਲੈ ਕੇ ਚੱਲੇ ਹਾਂ, ਟੋਚਨ ਲੈ ਕੇ ਚੱਲੇ ਹਾਂ ਤੇ ਟਰੈਕਟਰ ਲੈ ਕੇ ਚੱਲੇ ਹਾਂ, ਤੇ ਉੱਥੇ ਜਾ ਕੇ ਟਰੈਕਟਰ ਕੱਢਦੇ ਹਾਂ ਤੇ ਫਿਰ ਤੁਹਾਨੂੰ ਨਾਲ ਨਾਲ ਦਿਖਾਵਾਂਗੇ, ਠੀਕ ਹੈ, ਵੀ ਕਿੰਨਾ ਕੁ ਖੋ ਰੱਖਿਆ ਕਿਤੇ, ਕੀ ਚੱਕਰ, ਕੀ ਗੱਲਬਾਤ ਆ ਸਾਰੀ, ਉਹ ਉੱਥੇ ਜਾ ਕੇ ਦੇਖਦੇ ਹਾਂ ਆਪਾਂ। ਬਣੇ ਰਹੋ ਐਂਡ ਤੱਕ। ਬੰਦਾ ਅੱਜ ਫੇਰ ਉਹੀ ਹੈ।
ਵਿਚਾਲੇ ਲਾ ਲੈ, ਖਾਲ ਤੋਂ ਸਿੱਧੀ ਟਰਾਲੀ। ਤੈਨੂੰ ਪਤਾ ਨਹੀਂ ਖਾਲ ਤੇ ਬੈਠੂ ਬੈਠੂ।
ਆਹ ਡਰਾਈਵਰ ਆ ਬਾਈ, ਦੇਖ ਲਓ ਸਾਡਾ। ਤੇ ਖੜ ਜਾਓ, ਕਿੱਥੇ ਗਿਆ? ਆਹ ਕੀਤਾ ਕੰਮ ਸਾਰਾ। ਆਹ ਦੇਖ ਲਓ।
ਨਾਲੇ ਤੈਨੂੰ ਵੀ ਪਤਾ ਯਾਰ, ਖਾਲ ਤੋਂ ਟਰਾਲੀ ਬੈਠੂ ਬੈਠੂ ਯਾਰ।
ਆਹ ਦੇਖ ਲਓ, ਆਹ ਦੇਖ ਲਓ, ਉਹ ਬੰਦੇ ਨੇ ਕੀਤਾ, ਮੈंने ਕਦੇ ਨਹੀਂ ਕੋਈ ਟਰਾਲੀ ਸਹੀ ਲਾਈ। ਆਹ ਦੇਖ ਲਓ, ਕਰਤਾ ਨੇ ਕੰਮ ਉਹੀ। ਆ ਭਾਈ ਤੇ ਮਿੱਟੀ ਪਾਉਂਦਾ। ਉਹ ਦੂਜਾ ਬੰਦਾ ਤਾਂ ਉਹ ਹੈਲਪਰ ਆ, ਉਹ ਉਹਦਾ ਹਰਾ ਵੱਢ ਕੇ ਹਟਿਆ। ਜਿਹੜਾ ਗੱਲੇ ਡਿਊਟੀ ਹੁੰਦਾ ਨਾ, ਇਹਦਾ ਹਰਾ ਵੱਢ ਕੇ ਹਟਿਆ, ਇਹਦਾ ਕੋਈ ਕਸੂਰ ਨਹੀਂ ਹੈਗਾ ਸਾਡੇ। ਆ ਲੈ ਆ ਦੇ। ਉਹ ਸੰਗਲ ਨਾਲ ਹੀ ਸਰਜੂ ਯਾਰ, ਉਹੀ ਤਾਰ ਮੰਗਾਈ ਗਿਆ ਤਾਂ।
ਬੜਾ ਸੰਗਲ ਪਾ ਲਓ।
ਆ ਪਿਆ ਸੰਗਲ ਨਾਲ ਹੀ ਸਰਜੂ।
ਸੰਗਲ ਨਹੀਂ ਕਰਾਂ।
ਖੜ ਜਾ, ਦੇਖਦੇ ਆ। ਚੱਲ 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 ਚੱਲ, ਓ ਟਰੋ ਟਰੋ ਕਰਤੀ ਓਏ। ਆ ਬਹੀ ਤੇ ਮਿੱਟੀ ਪਾਉਂਦੇ ਭਰਾਵਾ। ਤੇ ਆ ਸੀਗਾ ਡਰਾਈਵਰ, ਆ ਬੰਦਾ ਡਰਾਈਵਰ ਸੀ ਆ।
ਅੱਗੇ ਨੂੰ ਆ ਸੀ ਆ ਸੀ।
ਪਹਿਲੀ ਵਾਰ ਜੀ ਵੱਟ ਗਿਆ, ਚਲੋ ਸ਼ੁਕਰ ਹੈ ਪਹਿਲੀ ਵਾਰ ਜੀ ਸਰ ਗਿਆ ਕੰਮ। ਹੁਣ ਲਾ ਦੇ, ਚੱਲੀਏ ਚੱਲੀਏ।
ਬਸ ਇੰਨਾ ਕੁ ਕੰਮ ਸੀ ਬਾਈ ਯਾਰ, ਤੁਸੀਂ ਦੇਖ ਲਿਆ ਇੰਨਾ ਹੀ ਬਹੁਤ ਆ ਸਾਡੇ ਵਾਸਤੇ। ਸਪੋਰਟ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਤੇ ਬਲੌਗ ਆਪਾਂ ਨਵੇਂ ਨਵੇਂ ਲੈ ਕੇ ਆਇਆ ਕਰਾਂਗੇ ਰੋਜ਼, ਠੀਕ ਆ। ਹੁਣ ਆਪਾਂ ਆਹ ਵੀ ਲੈ ਕੇ ਆਇਆ ਕਰਨਾ ਖੇਤੀਬਾੜੀ ਵਾਲੇ, ਪਹਿਲਾਂ ਤਾਂ ਆਪਾਂ ਦੂਜੇ ਲਿਆਉਂਦੇ ਹੁੰਦੇ ਸੀ ਜਿਵੇਂ ਆਪਾਂ ਕਿਤੇ ਵਗ ਜਾਂਦੇ ਸੀ, ਹੁਣ ਆਪਾਂ ਦੇਸੀ ਜਿਹੇ ਬਲੌਗ ਵੀ ਲੈ ਕੇ ਆਇਆ ਕਰਾਂਗੇ, ਦੇਖਿਆ ਜ਼ਰੂਰ ਕਰਿਓ ਬਾਈ ਬਣ ਕੇ। ਤੇ ਲਓ ਆ ਟਰਾਲੀ ਵੀ ਲਾਤੀ, ਉਹੀ ਮੁੰਡੇ ਹੌਸਲਾ ਸਿੱਟੀ ਬੈਠੇ ਸੀ, ਐ ਟਰੈਕਟਰ ਖੋਗਾ, ਟਰੈਕਟਰ ਖੋਗਾ, ਚੱਕੋ ਮੇਰਾ ਭਾਈ। ਲਓ ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਊਗਾ। ਟਰੈਕਟਰ ਸਾਡਾ ਜ਼ਰੂਰ ਖੁੱਭ ਗਿਆ ਸੀ ਪਰ ਨਿਕਲ ਗਿਆ ਸੌਖਾ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ, ਜਿਉਂਦੇ ਵਸਦੇ ਰਹੋ।